ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦਿਨ ਸੋਮਵਾਰ ਵੀਹ ਸਾਉਣ ਵਰ੍ਹਾ ਵੀਹ ਸੌ ਪੱਚੀ। ਤੇ ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਕਿ ਆਪਾਂ ਸਾਇਕਲ ਲੈ ਕੇ ਆਂਦਾ ਜਿਹੜਾ ਬਿਟਵਿਨ ਪੰਜ ਸੌ ਵੀਹ। ਕਾਫੀ ਸਮੇਂ ਤੋਂ ਆਪਾਂ ਵੀਡੀਓ ਨਹੀਂ ਅਪਲੋਡ ਕਰ ਪਾ ਰਹੇ ਸੀਗੇ ਤੇ ਸਾਇਕਲ ਤੇ ਆਪਾਂ ਜਿਵੇਂ ਸਫ਼ਰ ਸ਼ੁਰੂ ਕਰਨਾ ਸੀਗਾ ਤੇ ਲੰਮਾ ਸਫ਼ਰ ਸ਼ੁਰੂ ਤਾਂ ਕਰਨਾ ਸੀ, ਪਰ ਕੋਸ਼ਿਸ਼ ਸੀਗੀ ਕਿ ਉਸ ਤੋਂ ਪਹਿਲਾਂ ਕੋਈ ਤੁਹਾਨੂੰ ਛੋਟੇ-ਮੋਟੇ ਸਫ਼ਰ ਤੇ ਆਪਾਂ ਨਾਲੇ ਤਾਂ ਆਪਣੀ ਥੋੜ੍ਹੀ ਜਿਹੀ ਰਿਹਰਸਲ ਹੋ ਜੂਗੀ, ਕਿਉਂਕਿ ਆਪਾਂ ਕਦੇ ਸਾਇਕਲ ਤੇ ਦੂਰ ਦੁਰਾਡੇ ਸਫ਼ਰ ਨਹੀਂ ਕੀਤਾ। ਤੇ ਅੱਜ ਦਿਨ ਪਹਿਲਾ ਤੇ ਆਪਾਂ ਚੱਲੇ ਆਂ ਜੀ ਘਰੋਂ। ਜੋ ਤੁਸੀਂ ਸਾਹਮਣੇ ਰੋਡ ਦੇਖਿਆ, ਇਹ ਹੈ ਜੀ ਐਨ ਚੁਰੰਜਾ ਨੈਸ਼ਨਲ ਹਾਈਵੇ, ਜਿਹੜਾ ਕਿ ਦਿੱਲੀ ਤੋਂ ਅੰਮ੍ਰਿਤਸਰ ਨੂੰ ਜਾਂਦਾ ਹੈ। ਸੋ ਸਫ਼ਰ ਆਪਾਂ ਤਕਰੀਬਨ ਸੋਲਾਂ ਸਤਾਰਾਂ ਕਿਲੋਮੀਟਰ ਕੱਢਤਾ ਤੇ ਸਾਹਮਣੇ ਜਿਹੜਾ ਰੋਡ ਜਾ ਰਿਹਾ ਹੈਗਾ, ਇਹ ਜਾ ਰਿਹਾ ਫਰੀਦਕੋਟ ਵਾਲੀ ਸਾਈਡ ਨੂੰ, ਤੇ ਇਧਰੋਂ ਆਪਣੇ ਪਿੰਡਾਂ ਵੱਲੋਂ ਆਪਾਂ ਸਫ਼ਰ ਸ਼ੁਰੂ ਕੀਤਾ। ਤੇ ਹਵਾ ਵੀ ਸਾਹਮਣਿਓਂ ਆ ਤੇ ਇੱਕ ਆਪਾਂ ਪੰਗਾ ਲੈ ਬੈਠੇ ਆ ਸਿਖਰ ਦੁਪਹਿਰੇ। ਤੇ ਕਿੱਥੇ ਜਾ ਰਹੇ ਆ, ਕੀ ਗੱਲਬਾਤ ਬਣਦੀ ਆ, ਇਹ ਤੁਹਾਨੂੰ ਵੀਡੀਓ ਦੇ ਵਿੱਚ ਬਣੇ ਰਹੋ, ਤੁਹਾਨੂੰ ਦਿਖਾਉਣੇ ਆ ਆਪਾਂ ਕਿੱਥੇ ਜਾ ਰਹੇ ਆ। ਇਹ ਜੀ ਸਰਪ੍ਰਾਈਜ਼ ਆ ਤੁਹਾਡੇ ਵਾਸਤੇ, ਤੇ ਕਿਉਂਕਿ ਪਹਿਲਾ ਦਿਨ ਆ, ਪਰ ਤਕਰੀਬਨ ਮੈਂ ਘਰੋਂ ਤੁਰਿਆ ਹੈਗਾ ਸਵਾ ਗਿਆਰਾਂ, ਗਿਆਰਾਂ ਵੀਹ ਤੇ, ਤੇ ਇੱਕ ਘੰਟੇ ਦੇ ਵਿੱਚ ਆਪਾਂ ਤਕਰੀਬਨ ਸਫ਼ਰ ਜਿਹੜਾ ਤੈਅ ਕਰ ਦਿੱਤਾ ਹੈਗਾ, ਉਹ ਸੋਲਾਂ ਸਤਾਰਾਂ ਕਿਲੋਮੀਟਰ ਸਫ਼ਰ ਤੈਅ ਕਰ ਚੁੱਕੇ ਹਾਂ। ਤੇ ਇਹ ਰਸਤੇ 'ਚ ਇੱਕ ਬੱਸ ਸਟਾਪ ਪੈਂਦਾ ਜੀ ਰੋਡ ਦੇ ਉੱਪਰ ਸਿੱਖਾਂ ਵਾਲਾ, ਤੇ ਇੱਥੇ ਆਪਾਂ ਰੁਕੇ ਹਾਂ ਦਮ ਲੈਣ ਵਾਸਤੇ ਥੋੜ੍ਹਾ ਜਿਹਾ, ਤੇ ਨਾਲ ਪਾਣੀ ਦੀ ਘੁੱਟ ਪੀ ਲੈਂਦੇ ਹਾਂ ਤੇ ਬੈਠਦੇ ਹਾਂ ਫਿਰ ਇੱਥੇ, ਕਰਦੇ ਹਾਂ ਗੱਲਾਂ ਬਾਤਾਂ ਤੇ ਦਿਖਾਉਣੇ ਤੁਹਾਨੂੰ ਅੱਗੇ ਦਾ ਸਫ਼ਰ।
ਲਓ ਜੀ, ਸੰਧਵਾਂ ਟੱਪ ਕੇ ਤੇ ਆਪਾਂ ਆਪਣੀ ਬੋਤਲ ਪਾਣੀ ਦੀ ਭਰ ਲਈ ਹੈ ਪੈਟਰੋਲ ਪੰਪ ਤੋਂ। ਚੱਲ ਵੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਪਾਂ ਆਪਣੇ ਸਫ਼ਰ ਦੀ ਫਿਰ ਸ਼ੁਰੂਆਤ ਕਰਤੀ ਹੈ ਪੀ ਕੇ ਪਾਣੀ ਦੀਆਂ ਚਾਰ ਘੁੱਟਾਂ, ਕਿਉਂਕਿ ਗੱਡੀ ਨੂੰ ਤੇਲ ਪਾਣੀ ਵੀ ਮਿਲਣਾ ਚਾਹੀਦਾ। ਸੁੱਕੇ ਅੰਬਰੀ ਕਿੱਥੇ ਪੈਡਲ ਵੱਜਦੇ ਆ ਬਾਈ ਜੀ। ਇੱਧਰ ਬਾਈਪਾਸ ਪੁਲ ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਕਲਾਕ੍ਰਿਤੀ ਕੀਤੀ ਹੋਈ ਹੈ। ਤੇ ਆਪਾਂ ਇੱਥੋਂ ਹੋ ਜਾਣਾ ਭਾਈ ਖੱਬੇ ਪਾਸੇ।
ਆਪਾਂ ਐਂਟਰ ਕਰ ਗਏ ਹਾਂ ਜੀ ਬਾਬਾ ਫਰੀਦ ਜੀ ਦੀ ਪਾਵਨ ਪਵਿੱਤਰ ਧਰਤੀ ਫਰੀਦਕੋਟ ਵਿੱਚ। ਸਰਕਾਰੀ I T I, Dashmesh dental college, Dashmesh public school ਦੇ ਅੱਗੋਂ ਦੀ ਲੰਘਦਿਆਂ ਹੋਇਆਂ ਇੱਕ ਰੇਲਵੇ ਪੁਲ ਪੈ ਜਾਂਦਾ ਹੈ, ਜਿਹਦੇ ਕਿ ਥੱਲੇ ਦੀ ਰਸਤਾ ਬਣਿਆ ਹੋਇਆ ਹੈ ਅਤੇ ਆਪਾਂ ਨੂੰ ਵੀ ਉਸੇ ਪੁਲ ਦੇ ਵਿੱਚ ਦੀ ਲੰਘਣਾ ਪਿਆ। ਹਾਂਜੀ, ਆਪਣਾ ਵੱਡਾ ਭਾਈ ਗੁਰਚੈਨ ਮਾਲਵਾ ਪੋਲੀਟੈਕਨਿਕ ਕਾਲਜ ਵਿੱਚ ਉਹ ਆਪਾਂ ਨੂੰ ਮਿਲੇ ਆ ਇੱਥੇ ਅਤੇ ਕਰਦੇ ਹਾਂ ਗੱਲਾਂ ਬਾਤਾਂ ਬਾਈ ਨਾਲ।
ਬਈ ਬਹੁਤ ਬਹੁਤ ਟਾਈਮ ਬਾਅਦ ਮਿਲੇ ਆ ਤੇ ਪ੍ਰਮਾਤਮਾ ਚੜ੍ਹਦੀਆਂ ਕਲਾ ਬਖਸ਼ੇ ਬਈ। ਬਹੁਤ ਵਧੀਆ ਲੱਗਾ ਬਾਈ ਨੂੰ ਮਿਲ ਕੇ ਤੇ ਬੜਾ ਪਿਆਰ ਸੀਗਾ ਪਹਿਲਾਂ ਕਾਲਜ ਟਾਈਮ ਵੀ ਤੇ ਹੁਣ ਵੀ ਆ। ਮਹਾਰਾਜ ਚੜ੍ਹਦੀਆਂ ਕਲਾ 'ਚ ਰੱਖੇ।
ਠੀਕ ਹੈ ਬਾਈ ਜੀ, ਧੰਨਵਾਦ ਬਹੁਤ ਬਹੁਤ।
ਮਿਲਦੇ ਹਾਂਜੀ ਬਾਈ।
ਇਸ ਸਮੇਂ ਤਕਰੀਬਨ ਡੇਢ ਵਜੇ ਦਾ ਟਾਈਮ ਹੋ ਚੁੱਕਿਆ ਜੀ ਤੇ ਆਪਾਂ ਫਰੀਦਕੋਟ ਸ਼ਹਿਰ ਸਾਰਾ ਲੰਘ ਕੇ ਤੇ ਅੱਗੇ ਰਸਤਾ ਜਿਹੜਾ ਹੈਗਾ ਇਹ ਜਾ ਰਿਹਾ ਜੀ ਸਾਦਕ ਨੂੰ, ਸਾਦਕ। ਹਾਂਜੀ ਦੋਸਤੋ, ਫਰੀਦਕੋਟ ਤੋਂ ਤਕਰੀਬਨ ਛੇ ਸੱਤ ਕਿਲੋਮੀਟਰ ਅੱਗੇ ਸਾਦਕ ਰੋਡ ਤੇ ਦਮ ਲੈਣ ਵਾਸਤੇ ਰੁਕੇ ਆ ਤੇ ਪਿੱਛੋਂ ਮੈਨੂੰ ਇੱਕ ਆਵਾਜ਼ ਆਈ, ਕਹਿੰਦੇ ਕੌਣ ਆ ਗੱਭਰੂ ਆ? ਤੇ ਗੱਭਰੂ ਨੌਜਵਾਨ ਆਪਣੇ ਚਾਚੇ ਦਾ ਪੁੱਤ ਤੇ ਆਹ ਮੋਟਰਸਾਈਕਲ ਤੇ ਆਪਣੇ ਵੱਡੇ ਭਾਈ ਦੀ ਆਵਾਜ਼ ਸੀਗੀ। ਹਾਂ ਵੀ ਮੁੰਡਿਓ, ਕੀ ਕਹਿਣਾ ਚਾਹੋਗੇ? ਹਾਂ ਜੀ ਅੰਮ੍ਰਿਤਪਾਲ ਸਿੰਘ ਜੀ।
ਪਹਿਲਾਂ ਤਾਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਬਾਈ ਬਰਗਾੜੀ ਤੋਂ ਫਰੀਦਕੋਟ ਜੀ ਪੰਤਾਲੀ ਕੁ ਮਿੰਟਾਂ 'ਚ ਪਹੁੰਚ ਗਿਆ ਜੀ। ਬਾਈ ਨੂੰ ਸਪੋਰਟ ਕਰੋ ਦੱਬ ਕੇ, ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਬਾਈ। ਬਾਈ ਦਾ YouTube channel ਆ, ਸਬਸਕ੍ਰਾਈਬ ਕਰ ਦਿਓ ਤਾਂ ਕਿ ਤੁਹਾਡੇ ਲਈ ਅੱਗੇ ਮੋਟੀਵੇਸ਼ਨ ਹੋਰ ਮਿਲਦੀ ਰਹੇ ਬਾਈ ਨੂੰ ਤੇ ਤੁਹਾਡੇ ਲਈ ਵਧੀਆ ਵਧੀਆ ਕੰਟੈਂਟ ਲੈ ਕੇ ਆਉਂਦਾ ਰਹੇ।
ਧੰਨਵਾਦ ਜੀ,
ਧੰਨਵਾਦ।
ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ। ਇਹ ਸੀ ਆਪਣਾ ਛੋਟਾ ਭਾਈ ਅੰਮ੍ਰਿਤਪਾਲ ਤੇ ਇਹ ਆਪਣਾ ਵੱਡਾ ਭਾਈ, ਇਹ ਛੋਟਾ ਭਾਈ। ਮੁੰਡੇ ਕਹਿੰਦੇ ਕਾਲੀਆਂ ਐਨਕਾਂ ਲਾਈ ਫਿਰਦੇ ਆ, ਕਹਿੰਦੇ ਗਰਮੀ ਮੰਨਦਾ ਚੁੱਪ। ਪਾਣੀ ਪੂਣੀ ਪੀਣਾ ਬਾਈ?
ਆਸ ਪਾਣੀ ਬਾਈ ਛੱਕ ਕੇ।
ਹੈਂ, ਠੀਕ ਹੈ ਜੀ। ਤੇ ਉਧਰ ਸੂਰਜ ਭਾਈ ਸਾਹਿਬ ਵੀ ਕਹਿੰਦੇ ਕਹਿੰਦੇ ਕੀ ਦੇਣਾ ਬਈ, ਕਹਿੰਦੇ ਐਨ ਜਮਾ ਬੰਬ ਕੱਢੀ ਆਉਂਦਾ। ਤੇ ਆਹ ਰਸਤੇ ਦੇ ਵਿੱਚ ਦਰਖਤ ਕੋਈ ਜ਼ਿਆਦਾ ਲੱਗੇ ਹੋਣ ਕਰਕੇ ਨਾ ਥੋੜ੍ਹਾ ਜਿਹਾ ਸੌਖਾ ਜਿਹਾ ਸਾਹ ਆਈ ਜਾਂਦਾ। ਤੇ ਮਿਲਦੇ ਆ ਫਿਰ ਅੱਗੇ ਸਾਦਕ ਜਾ ਕੇ, ਦਿਖਾਉਣੇ ਆ ਤੁਹਾਨੂੰ ਅੱਗੇ ਦਾ ਸਫ਼ਰ।
ਮਚਾਕੀ ਲੰਘਦਿਆਂ ਸਾਰ ਮੇਰੇ ਸੱਜੇ ਹੱਥ ਕਾਲਜ ਪੈ ਜਾਂਦਾ ਜੀ, ਆਦੇਸ਼ ਗਰੁੱਪ ਆਫ ਇੰਸਟੀਚਿਊਟ। ਦਾਸ ਦੀਆਂ ਇਸ ਕਾਲਜ ਦੇ ਨਾਲ ਬਹੁਤ ਜ਼ਿਆਦਾ ਜੁੜੀਆਂ ਹੋਈਆਂ। ਨਾਲ ਹੀ ਇਸ ਦੇ ਕਾਲਜ ਹੈ ਮਾਲਵਾ ਪੋਲੀਟੈਕਨਿਕ ਕਾਲਜ। ਮੈਂ ਦੋ ਹਜ਼ਾਰ ਦਸ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਦੇ ਤੱਕ ਡਿਪਲੋਮਾ ਅਤੇ ਡਿਗਰੀ ਇਸੇ ਕਾਲਜ ਤੋਂ ਹਾਸਲ ਕੀਤੀ ਹੈ ਅਤੇ ਇਸ ਕਾਲਜ ਦੇ ਨਾਲ ਬਹੁਤ ਸਾਰਾ ਪਿਆਰ ਮੁਹੱਬਤ ਹੈ। ਇਸ ਕਾਲਜ ਦੇ ਨਾਲ ਇੱਥੋਂ ਬਹੁਤ ਸਾਰੇ ਮੇਰੇ ਯਾਰ ਮਿੱਤਰ ਮੈਂ ਜਿਹੜੇ ਕਮਾਏ ਨੇ, ਅੱਜ ਵੀ ਅਸੀਂ ਇੱਕ ਦੂਜੇ ਦੇ ਨਾਲ ਜੁੜੇ ਹਾਂ। ਜਦੋਂ ਵੀ ਇੱਥੇ ਲੰਘੀਦਾ ਇਸ ਕਾਲਜ ਦੇ ਮੂਹਰ ਦੀ, ਤਾਂ ਮੱਲੋ ਮੱਲੀ ਇੱਥੇ ਸਿਰ ਝੁਕ ਜਾਂਦਾ। So love you Malwa polytechnic college. ਇੱਥੋਂ ਦੇ ਟੀਚਰ ਸਾਹਿਬਾਨਾਂ ਨੂੰ ਬਹੁਤ ਸਾਰਾ ਪਿਆਰ, ਦਿਲੋਂ ਦੁਆਵਾਂ, ਜਿਉਂਦਾ ਵਸਦਾ ਤਰੱਕੀਆਂ ਕਰੇ ਕਾਲਜ ਇਹ। ਚੱਲਦੇ ਹਾਂ ਜੀ ਅੱਗੇ ਦੇ ਸਫ਼ਰ 'ਤੇ।
ਹਾਂਜੀ ਦੋਸਤੋ, ਮਹਿਮੂਆਣਾ ਮਚਾਕੀ ਹੁੰਦਿਆਂ ਹੋਇਆਂ ਆਪਾਂ ਇਸ ਰੋਡ ਤੋਂ ਅੱਗੇ ਆ ਰਹੇ ਸੀਗੇ। ਸਾਹਮਣੇ ਜਿਹੜਾ ਰੋਡ ਜਾਂਦਾ ਜੀ, ਇਹ ਹੈਗਾ ਸਾਦਕ ਨੂੰ, ਤੇ ਇੱਥੋਂ ਆਪਾਂ ਖੱਬੇ ਪਾਸੇ ਨੂੰ ਹੋ ਜਾਣਾ ਜੀ ਮਾਨੀ ਸਿੰਘ ਵਾਲਾ। ਤੇ ਆਪਾਂ ਜਾ ਰਹੇ ਹਾਂ ਆਪਣੀ ਭੂਆ ਜੀ ਦੇ ਘਰ, ਤੇ ਉਹਨਾਂ ਨੂੰ ਨਹੀਂ ਪਤਾ ਗਾ ਇਸ ਚੀਜ਼ ਦਾ ਕਿ ਆਪਾਂ ਸਾਇਕਲ ਤੇ ਆ ਰਹੇ ਹਾਂ। ਤੇ ਚਲੋ ਚੱਲਦੇ ਹਾਂ ਜੀ। ਭੂਆ। ਲਓ ਜੀ, ਆਪਾਂ ਐਂਟਰ ਕਰ ਗਏ ਹਾਂ ਪਿੰਡ ਮਾਨੀ ਸਿੰਘ ਵਾਲੇ ਚ। ਉਹ ਉੱਥੋਂ ਸੱਜੇ ਹੋ ਕੇ ਇੱਕ ਘਰ ਛੱਡ ਕੇ ਨਾਲ ਹੀ ਭੂਆ ਜੀ ਦਾ ਘਰ ਹੈ। ਲਓ ਜੀ। ਹਾਂ ਬਈ, ਘਰੇ ਹੀ ਆ।
ਹਾਂ ਲੈ, ਸਾਇਕਲ ਤੇ ਆਇਆ ਮੁੰਡਾ। ਸਤਿ ਸ੍ਰੀ ਅਕਾਲ। ਹੋਰ?
ਕਿਵੇਂ
ਹਾਂ, ਠੀਕ ਆ। ਸਾਇਕਲ ਤੇ ਸਾਇਕਲ ਤੇ ਘਰੇ ਹੀ ਆਇਆ, ਰੋਟੀ ਖਾਈ ਜਾਂਦੀ।
ਬਾਈ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕਿਵੇਂ ਬਲੌਗ ਬਣਾਈ ਜਾਂਦਾ?
ਉਹ ਕਿਵੇਂ ਆ ਮੁੰਡਿਆ? ਠੀਕ ਹੈ
ਕੌਣ ਆ?
ਹੈਂ?
ਕੌਣ?
ਮੈਂ ਹੀ ਆ, ਹੋਰ ਕੌਣ ਹੈ?
ਉਹ ਕੌਣ ਆ ਫੋਨ ਤੇ?
ਨਾਲ ਕੌਣ ਹੈ?
ਕੋਈ ਨੀ ਲੈ। ਹੋਰ
ਤੇ ਨਾ ਵਿਕਾ ਨੀ?
ਰੋਟੀ
ਠੀਕ ਹੈ, ਵਧੀਆ। ਵਿੱਕਾ ਵੀ ਆਉਂਦਾ।
ਅੱਛਾ, ਉਹ ਵੀ ਸਾਇਕਲ ਤੇ ਆਉਂਦਾ?
ਨਾ ਨਾ, ਉਹ ਤਾਂ ਮੋਟਰਸਾਈਕਲ ਤੇ ਆ।
ਅੱਛਾ,
ਕਾਹ ਤੇ ਆਇਆ ਤੂੰ?
ਉਹ ਸਾਈਕਲ
ਸਾਇਕਲ ਤੇ ਆਵੇ।
ਕਿਉਂ?
ਸਾਇਕਲ ਲਿਆਂਦਾ ਬਰਗਾੜੀ ਤੋਂ।
ਕਿੱਥੋਂ ਲਿਆ?
ਪਿੰਡੋਂ।
ਆ
ਵਾਹ, ਮੈਨੂੰ ਕਹਿੰਦੇ ਸਾਇਕਲ ਤੇ ਆਵਾਂਗੇ।
ਲੈ, ਉਹ ਆ ਗਈ।
ਨਹੀਂ, ਐਡੀ ਦੂਰੋਂ ਇੱਥੋਂ ਲਿਆ ਨਾ ਗਏ ਤਾਂ।
ਲੈ, ਇਹ ਕਹਿੰਦਾ ਯਕੀਨ ਹੀ ਨਹੀਂ ਹੁੰਦਾ, ਕਹਿੰਦਾ ਵੀ।
ਆ ਜਾ, ਮੈਂ ਹੁਣੇ ਵੇਖ ਲਿਆ।
ਠੀਕ ਹੈ ਭਾਜੀ।
ਪਾਣੀ ਵਿੱਚ ਰਹਿ ਗਿਆ ਸੀਗਾ।
ਹਾਂ, ਉਹ ਨਹੀਂ ਲੈ ਭੂਆ ਜੀ, ਪ- ਸਾਇਕਲ ਖੜਾ ਸੀ ਨਾ ਪਿੰਡ
ਨਹੀਂ, ਇੱਥੋਂ ਹੀ ਲੈ ਗਿਆ।
ਹਾਂ, ਨਹੀਂ ਕਹਿੰਦੇ ਸੀ ਮੈਨੂੰ
ਦੱਸ।
ਤਾਂ ਹੀ ਤਾਂ ਗਰਮ।
ਸਾਇਕਲ ਤੇ ਆਓ।
ਹੈਂ,
ਮੈਂ ਹਜੇ ਪਾਣੀ ਠੰਡਾ ਠੰਡਾ ਆਇਆ, ਇੱਥੋਂ ਹੀ ਲੈ ਗਿਆ।
ਠੀਕ ਹੈ। ਸਾਇਕਲ ਘੈਂਟ ਆ ਆਪਣਾ।
ਘੈਂਟ ਆ।
ਹੋਰ ਜੀ, ਚਲੋ ਫਿਰ ਮਿਲਦੇ ਆਂ, ਕਰਦੇ ਆਂ ਗੱਲਾਂ ਬਾਤਾਂ। ਹਾਂਜੀ ਦੋਸਤੋ, ਤਕਰੀਬਨ ਦੋ ਘੰਟੇ ਇੱਥੇ ਭੂਆ ਜੀ ਕੋਲੇ ਰੁਕਣ ਤੋਂ ਬਾਅਦ ਹੁਣ ਆਪਾਂ ਚੱਲਦੇ ਆਂ ਵਾਪਸ।
ਠੀਕ ਹੈ। ਯਾਰ ਕੋਈ ਹੋਵੇ ਯਾਰ, ਆਪਾਂ ਨੂੰ ਮੈਨੂੰ
ਹੁਣ ਆਪਾਂ ਚੱਲਦੇ ਆਂ ਸਾਦਕ ਬਾਈ ਦੀ ਦੁਕਾਨ ਤੇ, ਤੇ ਉੱਥੇ ਥੋੜ੍ਹਾ ਜਿਹਾ ਕੰਮ ਹੈ।
ਵਧੀਆ ਪਾਰਟੀ ਅਸੀਂ ਕਰਾਂਗੇ ਥੋੜੇ ਦਿਨਾਂ।
ਉਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਵਾਪਸ ਪੰਜਾਬ ਜੀ। ਹੁਣ ਆਪਾਂ ਵੱਧਦੇ ਹਾਂ ਅੱਗੇ ਵੱਲ ਨੂੰ।
ਪਾਰਟੀ ਯਾਰ, ਪਾਰਟੀ ਹੋ ਗਿਆ।
ਵਾਹਿਗੁਰੂ, ਚਾਲ ਵੀ ਸੱਜਣਾ ਹੈ ਜੀ।
ਕਿਲੋਮੀਟਰ।
ਕਿਲੋਮੀਟਰ ਵਾਲਾ ਸਿਸਟਮ ਨਹੀਂ ਇਹ 'ਚ। ਠੀਕ ਹੈ ਜੀ, ਚੱਲ ਵੀ ਸਾਦਕ ਨੂੰ ਮਿਲਦੇ ਹਾਂ।
ਹਾਂਜੀ ਦੋਸਤੋ, ਸਮਾਂ ਇਸ ਵੇਲੇ ਜਿਹੜਾ ਹੋ ਚੁੱਕਿਆ ਜੀ ਸਵਾ ਛੇ ਦਾ ਟਾਈਮ ਹੋ ਚੁੱਕਿਆ, ਛੇ ਵੱਜ ਕੇ ਪੰਦਰਾਂ ਮਿੰਟ ਦਾ, ਤੇ ਪੰਜ ਵੱਜ ਕੇ ਪੰਤਾਲੀ ਮਿੰਟ ਤੇ ਆਪਾਂ ਸਾਦਕ ਤੋਂ ਰਵਾਨਗੀ ਕਰ ਦਿੱਤੀ ਸੀਗੀ ਜੀ। ਤੇ ਹੁਣ ਆਪਾਂ ਲੰਘ ਰਹੇ ਹਾਂ ਜੀ ਮਾਲਵਾ ਪੋਲੀਟੈਕਨਿਕ ਕਾਲਜ ਦੇ ਕੋਲ ਦੀ। ਤੇ ਆਪਣਾ ਜਿਹੜਾ ਹੈਗਾ ਐਸਟੀਮੇਟ ਵੀ ਬਾਬਾ ਸੁੱਖ ਰੱਖੇ ਆਪਾਂ ਦਿਨ ਛਿਪਣ ਤੋਂ ਪਹਿਲਾਂ ਪਹਿਲਾਂ ਫਰੀਦਕੋਟ ਪਾਰ ਕਰ ਜਾਈਏ ਜੀ। ਤੇ ਚੱਲ ਰਹੇ ਹਾਂ ਆਪਾਂ, ਜੁੜੇ ਰਹੋ ਵੀਡੀਓ ਦੇ ਨਾਲ।
ਲਓ ਜੀ, ਟਾਈਮ ਤਕਰੀਬਨ ਸਾਢੇ ਛੇ ਹੋ ਚੁੱਕੇ ਹੈ ਤੇ ਆਪਾਂ ਸੋਲਾਂ ਸਤਾਰਾਂ ਕਿਲੋਮੀਟਰ ਸਫ਼ਰ ਤੈਅ ਕਰਕੇ ਫਰੀਦਕੋਟ ਸ਼ਹਿਰ ਵਿੱਚ ਐਂਟਰ ਹੋ ਚੁੱਕੇ ਹਾਂ ਜੀ। ਤੇ ਆਪਾਂ ਰੇਲਵੇ ਰੋਡ ਤੋਂ ਸਿੱਧਾ ਬਾਈਪਾਸ ਬਠਿੰਡਾ ਰੋਡ ਨਿਕਲ ਜਾਣਾ ਜੀ।
ਫਿਰੋਜ਼ਪੁਰ ਚੌਂਕ ਪਾਰ ਕਰਕੇ ਆਪਾਂ ਪਹੁੰਚ ਚੁੱਕੇ ਹਾਂ ਜੀ ਫਰੀਦਕੋਟ ਰੇਲਵੇ ਸਟੇਸ਼ਨ ਤੇ। ਤੇ ਆਪਾਂ ਜਾਣਾ ਜੀ ਸਾਹਮਣੇ ਬਿਲਕੁਲ ਕਚਹਿਰੀਆਂ ਦੇ ਕੋਲ ਦੀ।
ਲਓ ਵੀ ਮਿੱਤਰੋ, ਟਾਈਮ ਇਸ ਵਕਤ ਤਕਰੀਬਨ ਨੌ ਵੱਜ ਚੁੱਕੇ ਆ ਤੇ ਆਪਾਂ ਪਹੁੰਚ ਚੁੱਕੇ ਆ ਸਾਹਮਣੇ ਆਪਣੀ ਨਗਰੀ ਦੇ ਵਿੱਚ, ਪਿੰਡ ਬਰਗਾੜੀ। ਤੇ ਕੁੱਲ ਮਿਲਾ ਕੇ ਅੱਜ ਦਾ ਸਫ਼ਰ ਜਿਹੜਾ ਬਾਬੇ ਨਾਨਕ ਦੀ ਕਿਰਪਾ ਨਾਲ ਸੋਹਣਾ ਨਿਬੜਿਆ। ਤੇ ਅੱਜ ਆਪਾਂ ਤਕਰੀਬਨ ਇੱਕ ਸੌ ਸੱਤ ਅੱਠ ਕਿਲੋਮੀਟਰ ਜਿਹੜਾ ਆਉਣ ਜਾਣ ਦਾ ਸਫ਼ਰ ਤੈਅ ਕਰ ਚੁੱਕੇ ਹਾਂ। ਤੇ ਇੱਥੋਂ ਆਪਾਂ ਖੱਬੇ ਪਾਸੇ ਨੂੰ ਹੋ ਕੇ ਪਿੰਡ ਵੱਲ ਨੂੰ ਐਂਟਰੀ ਮਾਰ ਦਿੱਤੀ ਹੈ ਜੀ। ਤੇ ਚੱਲਦੇ ਹਾਂ ਆਪਾਂ ਆਪਣੇ ਘਰਾਂ। ਹਾਂਜੀ ਦੋਸਤੋ, ਜੇਕਰ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਦੇ ਨਾਲ ਜੁੜੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।